ਜੀ ਵੱਜ ਚੁੱਕੇ ਨੇ ਸੱਤ ਤੇ ਪੂਰਬੇ ਦੀ ਬਾਜੀ ਹੋ ਗਈ ਖਤਮ ਤੇ ਤਿੰਨ ਕਬੂਤਰ ਰਹਿ ਗਏ ਸੀ, ਉਹਨਾਂ ਦੀਆਂ ਪਾਈਆਂ ਜਾ ਰਹੀਆਂ ਨੇ ਪਰਚੀਆਂ।
ਚੜ ਜਾ, ਆ ਗਈ, ਚੜ ਜਾ। ਇਹ ਪਹਿਲੇ ਦੀ ਆ ਬਾਈ।
ਇੱਕ
ਆ ਪਹਿਲੇ ਪਹਿਲੇ ਨੰਬਰ ਵਾਲੇ ਦਾ ਇਹ ਪਹਿਲਾ ਬਸ ਜਿਹੜਾ ਵੀ ਹੋਈ ਚੀਜ਼ ਕੂਲਰ ਆ ਹੈ। ਰੋਬਨਪ੍ਰੀਤ ਰੱਬੋ, ਇੱਕ ਹੋਰ ਰਾਮ ਹਸਨ ਦੂਜਾ, ਅਮਨਦੀਪ ਕੋ
ਰੇਂਜਰ ਰੇਂਜਰ ਪ੍ਰੀਤ ਰੱਬੋਂ, ਦੂਜਾ ਰਾਮ ਹਥਨ। ਲਓ ਜੀ।
ਇਹ ਸਾਰੇ ਲੇ- ਇਹ-
ਅਮਨਦੀਪ ਕੁੱਪ, ਚੌਥਾ ਭਿੰਦਰ ਰਪਾਲੋਂ, ਪੰਜਵਾਂ ਗਗਨ ਮਨਾਲੀ, ਛੇਵਾਂ ਨੋਨੀ ਬਗੌਰ, ਸੱਤਵਾਂ ਜੈਲੀ ਪੂਰਬਾ, ਅੱਠਵਾਂ ਗੁਰਦੀਪ ਰੱਬੋਂ, ਨੌਵਾਂ ਗੁਰਮੀਤ ਕੈਨੇਡਾ, ਦਸਵਾਂ ਲਾਡੀ ਕਢਾਣੀ, ਗਿਆਰ੍ਹਵਾਂ ਗੁਰੀ ਕੱਦੋਂ, ਬਾਰ੍ਹਵਾਂ ਕਾਲਾ ਪੰਜਰੁੱਖਾ, ਤੇਰ੍ਹਵਾਂ ਪ੍ਰਗਟ ਪਾਲੀਆਂ, ਚੌਦ੍ਹਵਾਂ ਗੁਰਪ੍ਰੀਤ ਨਸਰਾਲੀ, ਪੰਦਰਵਾਂ ਏਕਮਜੋਤ ਕੈਨੇਡਾ, ਸੋਲ੍ਹਵਾਂ ਪਿੰਦਰੀ ਦਲੇਆਂ, ਸਤਾਰ੍ਹਵਾਂ ਬੋਨਾ ਗੋਸਲਾ, ਅਠਾਰ੍ਹਵਾਂ ਗੋਲੂ ਅਲੀਗੜ੍ਹ, ਉੱਨੀਵਾਂ ਪਰਮਜੀਤ ਸਾਹਬਾਣਾ, ਵੀਹਵਾਂ ਜੀਤਾ ਢੀਂਡਸਾ, ਇੱਕੀਵਾਂ ਮੋਨੂ ਯੂ ਐਸ ਏ, ਬਾਈਵਾਂ ਗੁਰੀ ਭਲਵਾਨ ਸਲਾਣਾ, ਤੇਈਵਾਂ ਗੁਰਪ੍ਰਤਾਪ ਬਦਨਪੁਰ, ਚੌਵੀਵਾਂ ਗੁਰਦਾਨ ਕੈਨੇਡਾ, ਪੱਚੀਵਾਂ ਰਾਵੀ ਰਣਵੀਰ ਲਸੋਈ, ਛੱਬੀਵਾਂ ਅਮਰਤ ਕੋਟ ਸੇਖੋਂ, ਸਤਾਈਵਾਂ ਸਾਜਾ ਦੁਗਨੀ, ਅਠਾਈਵਾਂ ਵਿੱਕੀ ਸਮਰਾਲਾ ਤੇ ਉਨੱਤੀਵਾਂ ਗਾਮਾ ਅਗੌਲ। ਓਕੇ।